12 ਜਨਵਰੀ 2018 ਨੂੰ ਪ੍ਰੀਤਮ ਆਪਣੇ ਭਰਾ ਜਤਿੰਦਰ ਨੂੰ ਮਿਲਣ ਲਈ ਫਲੈਟ ਤੇ ਪਹੁੰਚਿਆ। ਜਤਿੰਦਰ ਨੋਇਡਾ ਵਿੱਚ ਸਥਿਤ AVJ height society ਦੀ 6ਵੀਂ ਮੰਜ਼ਿਲ ਦੇ ਇੱਕ ਫਲੈਟ ਵਿੱਚ ਰਹਿੰਦਾ ਸੀ। ਅਸਲ ਵਿੱਚ ਇਹ ਫਲੈਟ ਉਸਦੀ ਭੂਆ ਦੇ ਪੁੱਤਰ ਜਾਣੀ ਉਸਦੇ ਫੁਫੇਰੇ ਭਰਾ ਪ੍ਰੀਤਮ ਦਾ ਹੀ ਸੀ। ਇਸ ਲਈ ਇਸ ਫਲੈਟ ਦੀ ਇੱਕ ਚਾਬੀ ਪ੍ਰੀਤਮ ਦੇ ਕੋਲ ਸੀ ਅਤੇ ਦੂਜੀ ਜਤਿੰਦਰ ਦੇ ਕੋਲ। ਜਿਵੇਂ ਹੀ ਪ੍ਰੀਤਮ ਨੇ ਆਪਣੇ ਕੋਲ ਵਾਲੀ ਚਾਬੀ ਨਾਲ ਫਲੈਟ ਦਾ ਮੇਨ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਕਮਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਹੋਇਆ ਸੀ, ਕਿਉਂਕਿ ਦਰਵਾਜ਼ੇ ਵਿੱਚੋਂ ਲੋਬੀ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਉਸਨੇ ਦੇਖਿਆ ਕਿ ਬੈੱਡ ਦਾ ਗੱਦਾ ਹੇਠਾਂ ਫਰਸ਼ ਤੇ ਵਿਛਿਆ ਹੋਇਆ ਹੈ ਅਤੇ ਉਸ ਗੱਦੇ ਤੇ ਕੋਈ ਕੰਬਲ ਲਈ ਸੌ ਰਿਹਾ ਹੈ। ਫਲੈਟ ਦੇ ਅੰਦਰ ਦਾਖਲ ਹੁੰਦੇ ਹੀ ਉਸ ਨੂੰ ਥੋੜ੍ਹੀ ਬਦਬੂ ਮਹਿਸੂਸ ਹੋਈ ਤਾਂ ਉਹ ਘਬਰਾ ਗਿਆ ਅਤੇ ਭੱਜਦਾ ਹੋਇਆ ਸਿੱਧਾ ਲੋਬੀ ਵਿੱਚ ਪਹੁੰਚ ਗਿਆ। ਉੱਥੇ ਪਹੁੰਚ ਕੇ ਉਸਨੇ ਜਤਿੰਦਰ ਨੂੰ ਆਵਾਜ਼ ਲਗਾਈ। ਉਸਨੇ ਸੋਚਿਆ ਕਿ ਸ਼ਾਇਦ ਉਹ ਕੰਬਲ ਵਿੱਚ ਸੌਂ ਰਿਹਾ ਹੋਵੇਗਾ, ਪਰ ਆਵਾਜ਼ ਲਗਾਉਣ ਦੇ ਬਾਵਜੂਦ ਜਦੋਂ ਜਤਿੰਦਰ ਨੇ ਕੋਈ ਜਵਾਬ ਨਹੀਂ ਦਿੱਤਾ ਤਾਂ ਪ੍ਰੀਤਮ ਨੇ ਉਸਦੇ ਉੱਤੇ ਲਿਆ ਕੰਬਲ ਹਟਾ ਦਿੱਤਾ। ਪਰ ਜਿਵੇਂ ਹੀ ਉਸਨੇ ਕੰਬਲ ਹਟਾਇਆ, ਉੱਥੋਂ ਦਾ ਨਜ਼ਾਰਾ ਦੇਖ ਕੇ ਪ੍ਰੀਤਮ ਦੇ ਮੂੰਹ 'ਚੋਂ ਚੀਕ ਨਿਕਲ ਗਈ, ਕਿਉਂਕਿ ਉੱਥੇ ਉਸਦੇ ਭਰਾ ਜਤਿੰਦਰ ਦੀ ਡੈੱਡ ਬੋਡੀ ਪਈ ਸੀ। ਉਸਦੀ ਚੀਕ ਦੀ ਆਵਾਜ਼ ਸੁਣ ਕੇ ਕਈ ਗਵਾਂਢੀ ਵੀ ਉੱਥੇ ਆ ਗਏ। ਇਸੇ ਬਾਅਦ ਪ੍ਰੀਤਮ ਨੇ ਫੋਨ ਕਰਕੇ ਇਸ ਹੱਤਿਆ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ। ਕੁਝ ਸਮੇਂ ਬਾਅਦ ਸੂਰਜਪੁਰ ਪੁਲਿਸ ਥਾਣਾ ਪ੍ਰਭਾਰੀ ਅਖਿਲੇਸ਼ ਪ੍ਰਧਾਨ ਘਟਨਾ ਸਥਲ ਤੇ ਪਹੁੰਚ ਗਏ। ਪੁਲਿਸ ਨੇ ਜਤਿੰਦਰ ਦੀ ਲਾਸ਼ ਦੇ ਉੱਤੋਂ ਕੰਬਲ ਹਟਾ ਕੇ ਦੇਖਿਆ ਤਾਂ ਹੇਠਾਂ ਪਿਆ ਗੱਦਾ ਖੂਨ ਨਾਲ ਲਿਬੜਿਆ ਹੋਇਆ ਸੀ ਅਤੇ ਉਹ ਖੂਨ ਹੁਣ ਕਾਲਾ ਪੈ ਗਿਆ ਸੀ ਅਤੇ ਡੈੱਡ ਬਾਡੀ 'ਚੋਂ ਆ ਰਹੀ ਬਦਬੂ ਤੋਂ ਇਹ ਲੱਗ ਰਿਹਾ ਸੀ ਕਿ ਜਤਿੰਦਰ ਦੀ ਹੱਤਿਆ ਕਈ ਦਿਨ ਪਹਿਲਾਂ ਹੀ ਕਰ ਦਿੱਤੀ ਗਈ ਸੀ। ਜਤਿੰਦਰ ਮਾਰ ਦੀ ਲਾਸ਼ ਮੂਧੇ ਮੂੰਹ ਪਈ ਸੀ। ਉਸ ਦੀ ਕਮਰ ਤੇ 3 ਗੋਲੀਆਂ ਦੇ ਨਿਸ਼ਾਨ ਸਨ ਅਤੇ ਇੱਕ ਗੋਲੀ ਉਸ ਦੀ ਗਰਦਨ ਤੇ ਵੀ ਲੱਗੀ ਹੋਈ ਸੀ। ਕਮਰੇ ਦੀ ਜਾਂਚ ਕੀਤੀ ਗਈ ਤਾਂ ਉੱਥੇ ਸ਼ਰਾਬ ਅਤੇ ਸੜੀਆਂ ਹੋਈਆਂ ਖਾਲੀ ਬੋਤਲਾਂ ਅਤੇ 2 ਖਾਲੀ ਗਲਾਸ ਦੇ ਨਾਲ ਕੁਝ ਖਾਣੇ ਦੇ ਬਰਤਨ ਵੀ ਮਿਲੇ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉੱਥੇ 2 ਲੋਕਾਂ ਨੇ ਸ਼ਰਾਬ ਪੀ ਸੀ ਅਤੇ ਇਸ ਦਾ ਮਤਲਬ ਇਹ ਹੈ ਕਿ ਜਤਿੰਦਰ ਦੀ ਹੱਤਿਆ ਕਿਸੇ ਜਾਣਕਾਰ ਨੇ ਕੀਤੀ ਸੀ। ਪਰ ਹਤਿਆਰਾ ਇੰਨਾ ਚਲਾਕ ਸੀ ਕਿ ਉਸਨੇ ਉੱਥੇ ਕੋਈ ਵੀ ਸੁਰਾਗ ਜਾਂ ਸਬੂਤ ਨਹੀਂ ਛੱਡਿਆ। ਥਾਣਾ ਪ੍ਰਭਾਰੀ ਮੌਕੇ ਦੀ ਜਾਂਚ ਕਰ ਹੀ ਰਹੇ ਸਨ ਕਿ ਉਦੋਂ ਹੀ ਐਸਪੀ ਅਤੇ ਸੀਓ ਵੀ ਘਟਨਾ ਸਥਲ ਤੇ ਪਹੁੰਚ ਗਏ ਸਨ। ਐਸਪੀ ਨੇ ਗੁਆਂਢ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਗੋਲੀਆਂ ਚੱਲਣ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਇਹ ਗੱਲ ਪੁਲਿਸ ਲਈ ਹੈਰਾਨੀ ਵਾਲੀ ਸੀ ਕਿ 4 ਗੋਲੀਆਂ ਚੱਲੀਆਂ ਸਨ ਅਤੇ ਗੁਆਂਢੀਆਂ ਨੂੰ ਇੱਕ ਵੀ ਗੋਲੀ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਫਲੈਟ ਦਾ ਸਾਰਾ ਸਮਾਨ ਵੀ ਆਪਣੀ ਜਗ੍ਹਾ ਉੱਤੇ ਰੱਖਿਆ ਹੋਇਆ ਸੀ, ਇਸ ਲਈ ਲੁੱਟ-ਪੁੱਟ ਦੀ ਸੰਭਾਵਨਾ ਵੀ ਨਹੀਂ ਦਿਖਾਈ ਦੇ ਰਹੀ ਸੀ। ਪਰ ਜਾਂਚ ਵਿੱਚ ਪਤਾ ਲੱਗਾ ਕਿ ਮ੍ਰਿਤਕ ਦਾ ਮੋਬਾਈਲ ਫੋਨ ਅਤੇ ਪਰਸ ਗਾਇਬ ਹੈ ਅਤੇ ਇਸ ਦਾ ਮਤਲਬ ਸੀ ਕਿ ਹਤਿਆਰਾ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਸੀ। ਇਸ ਦੇ ਬਾਅਦ ਪ੍ਰੀਤਮ ਨੇ ਜਤਿੰਦਰ ਦੀ ਹੱਤਿਆ ਦੀ ਖਬਰ ਉਸਦੇ ਘਰ ਵਾਲਿਆਂ ਨੂੰ ਦੇ ਦਿੱਤੀ ਅਤੇ ਜਤਿੰਦਰ ਦੇ ਘਰ ਵਾਲੇ ਵੀ ਉੱਥੇ ਪਹੁੰਚ ਗਏ ਸਨ। ਪੁਲਿਸ ਨੇ ਜਾਂਚ ਕਰਨ ਤੋਂ ਬਾਅਦ ਜਤਿੰਦਰ ਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ।
ਇਸ ਦੇ ਬਾਅਦ ਪ੍ਰੀਤਮ ਦੀ ਰਿਪੋਰਟ ਤੇ ਪੁਲਿਸ ਨੇ ਅਣਜਾਣ ਹਤਿਆਰੇ ਦੇ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਲਿਆ। 13 ਜਨਵਰੀ ਨੂੰ ਪੁਲਿਸ ਨੂੰ ਪੋਸਟਮਾਰਟਮ ਰਿਪੋਰਟ ਮਿਲ ਗਈ, ਜਿਸ ਵਿੱਚ ਪਤਾ ਲੱਗਾ ਕਿ ਇਹ ਹੱਤਿਆ 10 ਜਨਵਰੀ ਨੂੰ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਕੀਤੀ ਗਈ ਸੀ। ਇਸ ਦੇ ਬਾਅਦ 14 ਜਨਵਰੀ 2018 ਨੂੰ ਸਵੇਰ ਦੇ ਸਮੇਂ ਥਾਣਾ ਪ੍ਰਭਾਰੀ ਅਖਿਲੇਸ਼ ਪ੍ਰਧਾਨ ਇੱਕ ਵਾਰ ਫਿਰ AVG height society ਤੇ ਪਹੁੰਚੇ। ਉਹਨਾਂ ਨੇ ਉੱਥੇ ਗੇਟ ਉੱਤੇ ਮੌਜੂਦ ਚੌਕੀਦਾਰ ਤੋਂ ਪੁੱਛਗਿੱਛ ਕੀਤੀ ਅਤੇ ਐਂਟਰੀ ਰਜਿਸਟਰ ਵੀ ਚੈੱਕ ਕੀਤਾ, ਪਰ ਫਿਰ ਵੀ ਉਹਨਾਂ ਨੂੰ ਕੋਈ ਸੁਰਾਗ ਨਹੀਂ ਮਿਲਿਆ। ਇਸ ਦੇ ਬਾਅਦ ਪੁਲਿਸ ਨੇ ਸੁਸਾਇਟੀ ਵਿੱਚ ਲੱਗੇ CCTV ਕੈਮਰੇ ਨੂੰ ਖੰਗਾਲਣਾ ਸ਼ੁਰੂ ਕੀਤਾ। CCTV footage ਤੋਂ ਪਤਾ ਲੱਗਾ ਕਿ 10 ਜਨਵਰੀ ਨੂੰ ਦੁਪਹਿਰ ਕਰੀਬ 12 ਵਜੇ ਜਤਿੰਦਰ ਮਾਨ ਪੌੜੀਆਂ ਰਾਹੀਂ ਆਪਣੇ ਫਲੈਟ ਵਿੱਚ ਆਇਆ ਸੀ। ਇਸ ਤੋਂ ਇਲਾਵਾ CCTV footage ਤੋਂ ਹੋਰ ਕੋਈ ਜਾਣਕਾਰੀ ਨਹੀਂ ਮਿਲੀ। ਆਖਿਰਕਾਰ ਥੱਕ ਕੇ ਪੁਲਿਸ ਵਾਲੇ ਉੱਥੋਂ ਤੋਂ ਚਲੇ ਗਏ। ਇਸ ਦੇ ਬਾਅਦ ਪੁਲਿਸ ਨੇ ਇਸ ਕੇਸ ਦੀ ਦੂਜੇ ਐਂਗਲ ਤੋਂ ਜਾਂਚ ਸ਼ੁਰੂ ਕੀਤੀ। ਪੁਲਿਸ ਨੇ ਸਭ ਤੋਂ ਪਹਿਲਾਂ ਜਤਿੰਦਰ ਦੀ ਕੁੰਡਲੀ ਖੰਗਾਲਣੀ ਸ਼ੁਰੂ ਕੀਤੀ ਕਿ ਉਹ ਦਿੱਲੀ ਵਿੱਚ ਕਿਵੇਂ ਆਇਆ ਅਤੇ ਇਸ ਤੋਂ ਪਹਿਲਾਂ ਉਹ ਕਿੱਥੇ ਰਹਿੰਦਾ ਸੀ ਅਤੇ ਕੀ ਕੰਮ ਕਰਦਾ ਸੀ। ਇਸ ਜਾਂਚ ਵਿੱਚ ਪੁਲਿਸ ਨੂੰ ਪਤਾ ਲੱਗਾ ਕਿ ਦਿੱਲੀ ਦੇ ਮੋਲਵਿਕ ਦੇ ਰਹਿਣ ਵਾਲੇ ਪ੍ਰੀਤਮ ਨੇ ਆਪਣੇ ਦੋਸਤ ਨਿਤਿਨ ਚੌਧਰੀ ਦੇ ਨਾਲ ਗ੍ਰੇਟਰ ਨੋਇਡਾ ਵਿੱਚ ਕੁਝ ਦਿਨ ਪਹਿਲਾਂ ਇੱਕ ਜਿੰਮ ਖੋਲ੍ਹਿਆ ਸੀ। ਪ੍ਰੀਤਮ ਜਿੰਮ ਵਿੱਚ ਜ਼ਿਆਦਾ ਸਮਾਂ ਨਹੀਂ ਦੇ ਪਾਉਂਦਾ ਸੀ। ਆਪਣੇ ਘਰ ਤੋਂ ਡੇਲੀ ਗ੍ਰੇਟਰ ਨੋਇਡਾ ਆਉਣਾ ਜਾਣਾ ਉਸ ਲਈ ਸੰਭਵ ਨਹੀਂ ਸੀ। ਇਸ ਲਈ ਉਸਨੇ ਜਿੰਮ ਦੇ ਨੇੜੇ AVG height society ਵਿੱਚ ਇੱਕ ਫਲੈਟ ਕਿਰਾਏ ਤੇ ਲੈ ਲਿਆ ਸੀ ਅਤੇ ਮ੍ਰਿਤਕ ਜਤਿੰਦਰ ਮਾਨ ਪ੍ਰੀਤਮ ਦੇ ਮਾਮੇ ਦਾ ਮੁੰਡਾ ਸੀ। ਜਤਿੰਦਰ ਮਾਨ ਜੋ ਉਸ ਸਮੇਂ ਬਾਹਰੀ ਦਿੱਲੀ ਦੇ ਅਲੀਪੁਰ ਵਿੱਚ ਰਹਿੰਦਾ ਸੀ, ਉਸ ਸਮੇਂ ਬੇਰੁਜ਼ਗਾਰ ਸੀ, ਪਰ ਉਸਨੇ ਕਈ ਸਾਲ ਜਿੰਮ ਵਿੱਚ ਪ੍ਰੈਕਟਿਸ ਕਰਕੇ ਆਪਣੇ ਸਰੀਰ ਨੂੰ ਕਾਫੀ ਚੰਗਾ ਬਣਾ ਲਿਆ ਸੀ। ਨਾਲ ਹੀ ਉਹ ਇੱਕ ਚੰਗਾ ਮੁੱਕੇਬਾਜ਼ ਖਿਡਾਰੀ ਵੀ ਸੀ। ਇਸ ਲਈ ਪ੍ਰੀਤਮ ਨੇ ਉਸ ਨੂੰ ਆਪਣੇ ਜਿੰਮ ਵਿੱਚ ਟ੍ਰੇਨਰ ਦੇ ਤੌਰ ਤੇ ਰੱਖ ਲਿਆ ਸੀ। ਕਿਉਂਕਿ ਹੱਤਿਆ ਵਾਲੇ ਦਿਨ ਜਤਿੰਦਰ ਮਾਨ ਪ੍ਰੀਤਮ ਦੇ ਫਲੈਟ ਤੇ ਸੀ, ਇਸ ਲਈ ਥਾਣਾ ਪ੍ਰਭਾਰੀ ਉਸ ਤੋਂ ਪੁੱਛਗਿੱਛ ਕਰਨ ਲਈ ਉਸਦੇ ਜਿੰਮ ਵਿੱਚ ਪਹੁੰਚ ਗਏ। ਥਾਣਾ ਪ੍ਰਭਾਰੀ ਨੇ ਜਿੰਮ ਵਿੱਚ ਵੀ ਕਈ ਮੁੰਡਿਆਂ ਤੋਂ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ 10 ਜਨਵਰੀ ਨੂੰ ਜਤਿੰਦਰ ਆਪਣੀ ਸ਼ਿਫਟ ਪੂਰੀ ਕਰਕੇ 11:45 ਵਜੇ ਉੱਥੋਂ ਘਰ ਜਾਣ ਲਈ ਨਿਕਲਿਆ ਸੀ। ਕਿਉਂਕਿ AVG height society gym ਦੇ ਨੇੜੇ ਹੀ ਹੈ, ਇਸ ਲਈ ਜੇ ਕੋਈ ਗੱਡੀ ਨਾਲ ਜਾਵੇ ਤਾਂ ਸੁਸਾਇਟੀ ਦਾ ਰਸਤਾ ਸਿਰਫ 10 ਮਿੰਟ ਦਾ ਹੈ। AVG height society ਦੀ CCTV footage ਵਿੱਚ ਵੀ ਜਤਿੰਦਰ 12 ਵਜੇ ਪੌੜੀਆਂ ਤੋਂ ਫਲੈਟ ਵਿੱਚ ਜਾਂਦਾ ਦਿਖਾਈ ਦੇ ਰਿਹਾ ਸੀ ਅਤੇ ਇਸ ਨਾਲ ਸਾਫ਼ ਹੋ ਗਿਆ ਸੀ ਕਿ ਜਤਿੰਦਰ ਜਿੰਮ ਤੋਂ ਨਿਕਲਣ ਦੇ ਬਾਅਦ ਸਿੱਧਾ ਆਪਣੇ ਫਲੈਟ ਤੇ ਆਇਆ ਸੀ। ਇਸ ਦੇ ਬਾਅਦ ਕਰੀਬ 12:30 ਵਜੇ ਕੋਈ ਜਤਿੰਦਰ ਦੇ ਫਲੈਟ ਵਿੱਚ ਆਇਆ ਅਤੇ ਫਿਰ ਉੱਥੇ ਬੈਠ ਕੇ ਸ਼ਰਾਬ ਪੀਤੀ ਗਈ। ਉਸ ਤੋਂ ਬਾਅਦ ਪੁਲਿਸ ਨੇ ਜਤਿੰਦਰ ਦੀ ਕਾਲ ਡਿਟੇਲਸ ਕੱਢੀ। ਉਸ ਦੀ ਕਾਲ ਡਿਟੇਲ ਵਿੱਚੋਂ 17 ਨੰਬਰਾਂ ਦੀ ਪਹਿਚਾਣ ਕੀਤੀ ਗਈ, ਜਿਨ੍ਹਾਂ ਵਿੱਚੋਂ ਇੱਕ ਫੋਨ ਨੰਬਰ ਪ੍ਰੀਤਮ ਦਾ ਸੀ ਅਤੇ 5 ਫੋਨ ਨੰਬਰ ਜਿੰਮ ਦੇ ਕਰਮਚਾਰੀਆਂ ਅਤੇ ਪਰਿਵਾਰ ਦੇ ਲੋਕਾਂ ਦੇ ਸਨ। ਇਸ ਲਈ ਉਹਨਾਂ 6 ਨੰਬਰਾਂ ਨੂੰ ਲਿਸਟ 'ਚੋਂ ਹਟਾ ਦਿੱਤਾ ਗਿਆ। ਇਸ ਤੋਂ ਬਾਅਦ ਪੁਲਿਸ ਨੇ ਜਦੋਂ ਉਹਨਾਂ 11 ਨੰਬਰਾਂ ਦੀ ਜਾਂਚ ਕੀਤੀ ਤਾਂ ਪੁਲਿਸ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਉਹ ਸਾਰੇ 11 ਨੰਬਰ ਕੁੜੀਆਂ ਦੇ ਸਨ।
ਪੁਲਿਸ ਨੂੰ ਉਹਨਾਂ ਵਿੱਚੋਂ 10 ਕੁੜੀਆਂ ਘਰ ਤੇ ਹੀ ਮਿਲ ਗਈਆਂ ਸਨ। ਥਾਣਾ ਪ੍ਰਭਾਰੀ ਨੇ ਉਹਨਾਂ ਨੂੰ ਐਸਪੀ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਐਸਪੀ ਸਾਹਿਬ ਨੇ ਉਹਨਾਂ ਸਾਰੀਆਂ ਕੁੜੀਆਂ ਤੋਂ ਪੁੱਛਗਿੱਛ ਕੀਤੀ, ਪਰ ਫਿਰ ਵੀ ਪੁਲਿਸ ਨੂੰ ਕੋਈ ਸਫਲਤਾ ਨਹੀਂ ਮਿਲੀ ਅਤੇ ਹੁਣ ਸਿਰਫ ਇੱਕ ਹੀ ਕੁੜੀ ਬਚੀ ਸੀ ਜਿਸ ਤੋਂ ਪੁੱਛਗਿੱਛ ਨਹੀਂ ਕੀਤੀ ਗਈ ਸੀ, ਕਿਉਂਕਿ ਉਸ ਦਾ ਫੋਨ ਵੀ ਬੰਦ ਆ ਰਿਹਾ ਸੀ, ਜਿਸ ਕਾਰਨ ਉਸ ਨਾਲ ਸੰਪਰਕ ਨਹੀਂ ਹੋ ਸਕਿਆ। ਇਸ ਤੋਂ ਬਾਅਦ ਪੁਲਿਸ ਨੇ ਉਸਦੇ ਫੋਨ ਨੰਬਰ ਦੀ ਕਾਲ ਡਿਟੇਲਸ ਕੱਢੀ ਤਾਂ ਪਤਾ ਲੱਗਾ ਕਿ ਇਹ ਨੰਬਰ ਗ੍ਰੇਟਰ ਨੋਇਡਾ ਦੀ ਹਰੀਜਨ ਸੁਸਾਇਟੀ ਵਿੱਚ ਰਹਿਣ ਵਾਲੀ ਸ੍ਰਿਸ਼ਟੀ ਗੁਪਤਾ ਦਾ ਹੈ। ਪੁਲਿਸ ਨੂੰ ਸਿਮ ਕਾਰਡ ਕੰਪਨੀ 'ਚੋਂ ਸ੍ਰਿਸ਼ਟੀ ਦਾ ਪਤਾ ਅਤੇ ਉਸਦੀ ਇੱਕ ਤਸਵੀਰ ਵੀ ਮਿਲ ਗਈ ਸੀ। ਇਸ ਮਾਮਲੇ ਦੀ ਜੜ੍ਹ ਤੱਕ ਪਹੁੰਚਣ ਲਈ ASI ਹਰੀ ਸਿੱਧੇ ਹਰੀਜਨ ਸੁਸਾਇਟੀ ਪਹੁੰਚੇ, ਪਰ ਸ੍ਰਿਸ਼ਟੀ ਗੁਪਤਾ ਜਿਸ ਫਲੈਟ ਵਿੱਚ ਰਹਿੰਦੀ ਸੀ ਉਹ ਫਲੈਟ ਉਹਨਾਂ ਨੂੰ ਬੰਦ ਮਿਲਿਆ। ਇਸ ਤੋਂ ਬਾਅਦ ASI ਨੇ ਸੁਸਾਇਟੀ ਦੇ ਸੁਰੱਖਿਆ ਗਾਰਡ ਨੂੰ ਸ੍ਰਿਸ਼ਟੀ ਦੀ ਤਸਵੀਰ ਦਿਖਾਈ। ਸੁਰੱਖਿਆ ਗਾਰਡ ਨੇ ਤਸਵੀਰ ਪਛਾਣਦੇ ਹੋਏ ਕਿਹਾ ਕਿ ਇਹ ਕੁੜੀ ਤਾਂ ਇੱਥੇ ਹੀ ਰਹਿੰਦੀ ਹੈ। ਉਸਨੇ ਦੱਸਿਆ ਕਿ ਸ੍ਰਿਸ਼ਟੀ ਇੱਕ ਵਿਦਿਆਰਥਣ ਹੈ ਅਤੇ ਉਹ ਫਲੈਟ ਵਿੱਚ ਇਕੱਲੀ ਹੀ ਰਹਿੰਦੀ ਹੈ। ਗਾਰਡ ਨੇ ਇਹ ਵੀ ਦੱਸਿਆ ਕਿ ਉਸਦੇ ਘਰ ਵਿੱਚ ਇੱਕ ਮੇਡ ਕੰਮ ਕਰਨ ਲਈ ਆਉਂਦੀ ਹੈ, ਪਰ ਕੁਝ ਦਿਨਾਂ ਤੋਂ ਸ੍ਰਿਸ਼ਟੀ ਫਲੈਟ ਵਿੱਚ ਨਹੀਂ ਹੈ, ਇਸ ਲਈ ਮੇਡ ਵੀ ਕੰਮ ਤੇ ਨਹੀਂ ਆ ਰਹੀ। ASI ਹਰੀ ਆਜ ਨੇ ਗਾਰਡ ਨੂੰ ਆਪਣਾ ਫੋਨ ਨੰਬਰ ਦਿੰਦਿਆਂ ਕਿਹਾ ਕਿ ਜਦੋਂ ਵੀ ਸ੍ਰਿਸ਼ਟੀ ਸੁਸਾਇਟੀ ਵਿੱਚ ਆਵੇ ਤਾਂ ਤੁਰੰਤ ਫੋਨ ਕਰਕੇ ਉਹਨਾਂ ਨੂੰ ਸੂਚਨਾ ਦੇਵੇ। ਫਿਰ ਇੱਕ ਦਿਨ SI ਹਰੀ ਆਜ ਨੂੰ ਹਰੀਜਨ ਸੁਸਾਇਟੀ ਦੇ ਇੱਕ ਸੁਰੱਖਿਆ ਗਾਰਡ ਨੇ ਫੋਨ ਕਰਕੇ ਸੂਚਨਾ ਦਿੱਤੀ ਕਿ ਸ੍ਰਿਸ਼ਟੀ ਆਪਣੇ ਫਲੈਟ ਵਿੱਚ ਆ ਗਈ ਹੈ। ਸੂਚਨਾ ਮਿਲਦੇ ਹੀ SI ਹਰੀ ਆਜ ਮਹਿਲਾ ਕਾਂਸਟੇਬਲ ਮੋਨਿਕਾ ਅਤੇ ਰੱਖਿਅਕ ਨੂੰ ਆਪਣੇ ਨਾਲ ਲੈ ਕੇ ਸ੍ਰਿਸ਼ਟੀ ਦੇ ਫਲੈਟ ਤੇ ਪਹੁੰਚ ਗਏ। ਇਸ ਤੋਂ ਬਾਅਦ ਪੁੱਛਗਿੱਛ ਲਈ ਪੁਲਿਸ ਸ੍ਰਿਸ਼ਟੀ ਨੂੰ ਸੂਰਜਪੁਰ ਥਾਣੇ ਲੈ ਆਈ। ਥਾਣਾ ਪ੍ਰਭਾਰੀ ਅਖਿਲੇਸ਼ ਪ੍ਰਧਾਨ ਨੇ ਸ੍ਰਿਸ਼ਟੀ ਤੋਂ ਪੁੱਛਿਆ ਕਿ ਕੀ ਉਹ ਜਤਿੰਦਰ ਨੂੰ ਜਾਣਦੀ ਹੈ। ਸ੍ਰਿਸ਼ਟੀ ਨੇ ਕਿਹਾ ਕਿ ਹਾਂ, ਉਹ ਪਹਿਲਾਂ ਜਤਿੰਦਰ ਦੇ ਜਿਮ ਵਿੱਚ ਐਕਸਰਸਾਈਜ਼ ਕਰਨ ਲਈ ਜਾਂਦੀ ਸੀ, ਇਸ ਲਈ ਉਹ ਜਤਿੰਦਰ ਮਾਨ ਨੂੰ ਚੰਗੀ ਤਰ੍ਹਾਂ ਜਾਣਦੀ ਹੈ। ਥਾਣਾ ਪ੍ਰਭਾਰੀ ਨੇ ਉਸ ਤੋਂ ਪੁੱਛਿਆ ਕਿ ਤੁਸੀਂ ਕਦੋਂ ਤੋਂ ਕਦੋਂ ਤੱਕ ਜਤਿੰਦਰ ਦੇ ਜਿਮ ਵਿੱਚ ਜਾਂਦੇ ਰਹਿੰਦੇ ਹੋ? ਸ੍ਰਿਸ਼ਟੀ ਨੇ ਦੱਸਿਆ ਕਿ ਉਹ ਮਾਰਚ ਮਹੀਨੇ ਤੋਂ ਲੈ ਕੇ ਸਤੰਬਰ 2017 ਤੱਕ ਜਿਮ ਜਾਂਦੀ ਰਹੀ। ਪੁਲਿਸ ਨੇ ਉਸ ਤੋਂ ਪੁੱਛਿਆ ਕਿ ਕੀ ਜਿਮ ਛੱਡਣ ਤੋਂ ਬਾਅਦ ਤੁਹਾਡੀ ਜਤਿੰਦਰ ਨਾਲ ਕਦੇ ਫੋਨ ਤੇ ਕੋਈ ਗੱਲਬਾਤ ਹੋਈ? ਸ੍ਰਿਸ਼ਟੀ ਨੇ ਕਿਹਾ ਕਿ ਨਹੀਂ, ਜਿਮ ਛੱਡਣ ਦੇ ਬਾਅਦ ਮੇਰੀ ਜਤਿੰਦਰ ਨਾਲ ਕਦੇ ਕੋਈ ਗੱਲ ਨਹੀਂ ਹੋਈ। ਇਸ ਤੋਂ ਬਾਅਦ ਥਾਣਾ ਪ੍ਰਭਾਰੀ ਨੇ ਉਸਦੇ ਫੋਨ ਨੰਬਰ ਦੀ ਕਾਲ ਡਿਟੇਲਸ ਉਸਦੇ ਸਾਹਮਣੇ ਰੱਖਦੇ ਹੋਏ ਕਿਹਾ ਕਿ ਤੂੰ ਝੂਠ ਬੋਲ ਰਹੀ ਹੈ, ਕਿਉਂਕਿ ਜਤਿੰਦਰ ਨਾਲ ਤਾਂ ਤੇਰੀ ਹਰ ਰੋਜ਼ ਗੱਲ ਹੁੰਦੀ ਸੀ। ਥਾਣਾ ਪ੍ਰਭਾਰੀ ਦੇ ਇਸ ਸਵਾਲ ਦਾ ਸ੍ਰਿਸ਼ਟੀ ਨੇ ਕੋਈ ਜਵਾਬ ਨਹੀਂ ਦਿੱਤਾ। ਉਸਨੇ ਆਪਣੀਆਂ ਅੱਖਾਂ ਥੱਲੇ ਕਰ ਲਈਆਂ। ਇਸ ਤੋਂ ਬਾਅਦ ਥਾਣਾ ਪ੍ਰਭਾਰੀ ਨੇ ਉਸ ਤੋਂ ਪੁੱਛਿਆ, ਇਹ ਦੱਸ ਕਿ 10 ਜਨਵਰੀ ਨੂੰ ਦੁਪਹਿਰ 12 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਤੂੰ ਕਿੱਥੇ ਸੀ? ਕੁਝ ਦੇਰ ਸੋਚਣ ਤੋਂ ਬਾਅਦ ਸ੍ਰਿਸ਼ਟੀ ਗੁਪਤਾ ਨੇ ਦੱਸਿਆ ਕਿ 10 ਜਨਵਰੀ ਦੀ ਦੁਪਹਿਰ ਨੂੰ ਮੈਂ ਆਪਣਾ ਕੈਮਰਾ ਠੀਕ ਕਰਵਾਉਣ ਲਈ ਦੁਰਗਾਪੁਰੀ ਚੌਂਕ ਗਈ ਸੀ। ਫਿਰ ਪੁੱਛਿਆ ਗਿਆ ਕਿ ਉਸ ਤੋਂ ਬਾਅਦ ਤੂੰ ਕਿੱਥੇ ਗਈ ਸੀ? ਸ੍ਰਿਸ਼ਟੀ ਨੇ ਕਿਹਾ ਕਿ ਉਸ ਤੋਂ ਬਾਅਦ ਮੈਂ ਡੇਲੀ ਯੂਜ਼ ਦਾ ਸਮਾਨ ਲੈਣ ਲਈ GIP ਮਾਲ ਗਈ ਸੀ ਅਤੇ ਉੱਥੋਂ ਵਾਪਸ ਆਉਂਦੇ ਸਮੇਂ ਸ਼ਾਮ ਹੋ ਗਈ ਸੀ।
ਸ੍ਰਿਸ਼ਟੀ ਨੇ ਪੁਲਿਸ ਨੂੰ ਕਿਹਾ ਕਿ ਤੁਸੀਂ ਚਾਹੋ ਤਾਂ ਇਸ ਬਾਰੇ ਮਾਲ ਵਿੱਚ ਜਾ ਕੇ ਦੁਕਾਨਦਾਰਾਂ ਤੋਂ ਵੀ ਇਸ ਦੀ ਪੁਸ਼ਟੀ ਕਰ ਸਕਦੇ ਹੋ। ਇਸ ਪੁੱਛਗਿੱਛ ਦੌਰਾਨ ਪੁਲਿਸ ਨੇ ਸ੍ਰਿਸ਼ਟੀ ਤੋਂ ਉਸਦੇ ਘਰ ਅਤੇ ਪਰਿਵਾਰ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਉਸਨੇ ਦੱਸਿਆ ਕਿ ਉਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬੁਲੰਦ ਸ਼ਹਿਰ ਦੇ ਖੁਰਜਾ ਦੀ ਰਹਿਣ ਵਾਲੀ ਹੈ। ਉਸਦੇ ਪਿਤਾ ਦੀ ਖੁਰਜਾ ਵਿੱਚ ਮੋਬਾਈਲ ਦੀ ਦੁਕਾਨ ਹੈ। ਸ੍ਰਿਸ਼ਟੀ ਤੋਂ ਪੁੱਛਗਿੱਛ ਦੇ ਬਾਅਦ ਥਾਣਾ ਪ੍ਰਭਾਰੀ ਨੇ ਉਸ ਨੂੰ ਕੁਝ ਜ਼ਰੂਰੀ ਹਦਾਇਤਾਂ ਦੇ ਕੇ ਛੱਡ ਦਿੱਤਾ, ਪਰ ਨਾਲ ਹੀ ਉਹਨਾਂ ਨੇ ਕਾਂਸਟੇਬਲ ਰਾਜੇਸ਼ ਨੂੰ ਸ੍ਰਿਸ਼ਟੀ ਦੀ ਨਿਗਰਾਨੀ ਤੇ ਲਗਾ ਦਿੱਤਾ। ਇਸ ਤੋਂ ਬਾਅਦ ਅਗਲੀ ਜਾਂਚ ਲਈ ਪੁਲਿਸ ਦੀ ਇੱਕ ਟੀਮ ਖੁਰਜਾ 'ਚ ਸ੍ਰਿਸ਼ਟੀ ਦੇ ਪਿਤਾ ਸੁਧੀਰ ਗੁਪਤਾ ਦੇ ਕੋਲ ਪਹੁੰਚੀ। ਸੁਧੀਰ ਗੁਪਤਾ ਨੇ ਪੁਲਿਸ ਨੂੰ ਦੱਸਿਆ ਕਿ ਲਗਭਗ 2 ਸਾਲ ਤੋਂ ਸ੍ਰਿਸ਼ਟੀ ਅਤੇ ਉਹਨਾਂ ਦੇ ਵਿਚਕਾਰ ਕੋਈ ਸੰਬੰਧ ਨਹੀਂ ਹੈ ਅਤੇ ਇਸ ਦੀ ਵਜ੍ਹਾ ਦੱਸਦੇ ਸਮੇਂ ਉਹ ਥੋੜ੍ਹੇ ਨਰਵਸ ਵੀ ਹੋ ਗਏ ਸਨ। ਉਹਨਾਂ ਨੇ ਦੱਸਿਆ ਕਿ 2 ਸਾਲ ਪਹਿਲਾਂ ਸ੍ਰਿਸ਼ਟੀ ਮੇਰਠ ਯੂਨੀਵਰਸਿਟੀ ਵਿੱਚ BBA ਦੀ ਪੜ੍ਹਾਈ ਦੌਰਾਨ ਕਿਸੇ ਮੁਸਲਮਾਨ ਮੁੰਡੇ ਦੇ ਪਿਆਰ ਵਿੱਚ ਪੈ ਗਈ ਸੀ ਅਤੇ ਉਹ ਤੇ ਉਸ ਦੇ ਨਾਲ ਹੀ ਰਹਿਣ ਲੱਗੀ ਸੀ। ਜਦੋਂ ਇਸ ਗੱਲ ਦੀ ਭਣਕ ਸ੍ਰਿਸ਼ਟੀ ਦੇ ਪਿਤਾ ਨੂੰ ਲੱਗੀ ਤਾਂ ਉਹਨਾਂ ਨੇ ਆਪਣੀ ਬੇਟੀ ਨੂੰ ਬਹੁਤ ਸਮਝਾਇਆ, ਪਰ ਜਦੋਂ ਉਹ ਨਹੀਂ ਮੰਨੀ ਤਾਂ ਉਹਨਾਂ ਨੇ ਉਸ ਨਾਲ ਨਾਤਾ ਤੋੜ ਲਿਆ ਅਤੇ ਉਸ ਨੂੰ ਘਰ ਤੋਂ ਬੇਦਖਲ ਕਰ ਦਿੱਤਾ। ਇੱਧਰ 17 ਜਨਵਰੀ ਦੀ ਸ਼ਾਮ ਨੂੰ ਕਾਂਸਟੇਬਲ ਰਾਜੇਸ਼ ਨੇ ਥਾਣਾ ਪ੍ਰਭਾਰੀ ਨੂੰ ਸੂਚਨਾ ਦਿੱਤੀ ਕਿ ਸ੍ਰਿਸ਼ਟੀ ਇੱਕ ਨੋਵਾ ਕਾਰ ਵਿੱਚ ਆਪਣਾ ਸਮਾਨ ਰੱਖ ਰਹੀ ਹੈ ਅਤੇ ਸ਼ਾਇਦ ਫਲੈਟ ਖਾਲੀ ਕਰਕੇ ਭੱਜ ਰਹੀ ਹੈ। ਸੂਚਨਾ ਮਿਲਦੇ ਹੀ ਥਾਣਾ ਪ੍ਰਭਾਰੀ ਅਖਿਲੇਸ਼ ਪ੍ਰਧਾਨ ਤੁਰੰਤ ਪੁਲਿਸ ਟੀਮ ਦੇ ਨਾਲ ਸੁਸਾਇਟੀ ਪਹੁੰਚ ਗਏ ਅਤੇ ਫਿਰ ਪੁਲਿਸ ਸ੍ਰਿਸ਼ਟੀ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਆਈ। ਇਸ ਬਾਰੇ ਪੁਲਿਸ ਨੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਸ੍ਰਿਸ਼ਟੀ ਨੇ ਆਪਣਾ ਜੁਰਮ ਕਬੂਲ ਕਰਦੇ ਹੋਏ ਦੱਸਿਆ ਕਿ ਉਸਨੇ ਹੀ ਜਤਿੰਦਰ ਮਾਨ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਸੀ, ਪਰ ਇਸ ਹੱਤਿਆ ਦੇ ਪਿੱਛੇ ਉਸਨੇ ਜੋ ਕਹਾਣੀ ਸੁਣਾਈ ਉਹ ਬੇਬਸੀ, ਬਲੈਕਮੇਲਿੰਗ ਅਤੇ ਪ੍ਰੇਮ ਸੰਬੰਧਾਂ ਦੀ ਇੱਕ ਦਹਿਸ਼ਤ ਭਰੀ ਕਹਾਣੀ ਹੈ। ਅਸਲ ਵਿੱਚ 24 ਸਾਲ ਦੀ ਸ੍ਰਿਸ਼ਟੀ ਗੁਪਤਾ ਜਦੋਂ ਮੇਰਠ ਵਿੱਚ BBA ਦੀ ਪੜ੍ਹਾਈ ਕਰ ਰਹੀ ਸੀ, ਉਦੋਂ ਉਸਨੇ ਆਪਣਾ ਖਰਚਾ ਚਲਾਉਣ ਲਈ ਨੋਇਡਾ ਵਿੱਚ ਸਥਿਤ ਇੱਕ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਉਹ ਫਲੈਟ ਵੇਚਣ ਲਈ ਟੈਲੀਕਾਲਿੰਗ ਕਰਦੀ ਸੀ ਅਤੇ ਇਸ ਕੰਮ ਲਈ ਉਸ ਨੂੰ ਮਹੀਨੇ ਦੇ 25,000 ਰੁਪਏ ਮਿਲਦੇ ਸਨ। ਇੱਕ ਦਿਨ ਟੈਲੀਫੋਨ ਤੇ ਉਸ ਦੀ ਮੁਲਾਕਾਤ ਇਮਰਾਨ ਨਾਲ ਹੋਈ, ਜੋ ਕਿ ਖੁਰਜਾ ਦਾ ਰਹਿਣ ਵਾਲਾ ਸੀ। ਦੋਨਾਂ ਦੇ ਵਿਚਕਾਰ ਗੱਲਾਂ ਹੋਣ ਲੱਗੀਆਂ ਅਤੇ ਕੁਝ ਸਮੇਂ ਬਾਅਦ ਦੋਵਾਂ ਵਿੱਚ ਪਿਆਰ ਹੋ ਗਿਆ। ਹਾਲਾਂਕਿ ਇਮਰਾਨ ਵੱਡੀ ਹਸਤੀ ਨਹੀਂ ਸੀ ਅਤੇ ਨਾ ਹੀ ਪੜ੍ਹਿਆ ਲਿਖਿਆ ਸੀ, ਪਰ ਉਹ ਸੋਨੇ ਦੀ ਮੋਟੀ ਚੈਨ ਅਤੇ ਹੱਥ ਵਿੱਚ ਹੀਰੇ ਦੀ ਅੰਗੂਠੀ ਪਹਿਨਦਾ ਸੀ। ਇਮਰਾਨ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਸੀ ਅਤੇ ਉਸਦੇ 4 ਬੱਚੇ ਵੀ ਸਨ। ਇਮਰਾਨ ਨੇ ਸ੍ਰਿਸ਼ਟੀ ਲਈ ਯੂਨੀਟੈਕ ਹਰੀਜਨ ਸੁਸਾਇਟੀ ਵਿੱਚ ਇੱਕ ਫਲੈਟ ਵੀ ਖਰੀਦਿਆ, ਜਿਸ ਦੇ ਬਾਅਦ ਸ੍ਰਿਸ਼ਟੀ ਕਿਰਾਏ ਦੇ ਮਕਾਨ 'ਚੋਂ ਉਸ ਫਲੈਟ ਵਿੱਚ ਆ ਗਈ ਜੋ ਉਸ ਨੂੰ ਉਸਦੇ ਪ੍ਰੇਮੀ ਇਮਰਾਨ ਨੇ ਖਰੀਦ ਕੇ ਦਿੱਤਾ ਸੀ। ਇਸ ਦੇ ਨਾਲ ਹੀ ਇਮਰਾਨ ਉਸ ਨੂੰ ਹਰ ਮਹੀਨੇ ਖਰਚ ਲਈ ਵੀ ਪੈਸੇ ਦਿੰਦਾ ਸੀ। ਜਦੋਂ ਇਮਰਾਨ ਉਸ ਦਾ ਹਰ ਤਰ੍ਹਾਂ ਨਾਲ ਖਿਆਲ ਰੱਖਣ ਲੱਗਾ ਤਾਂ ਸ੍ਰਿਸ਼ਟੀ ਨੇ ਇਮਰਾਨ ਨੂੰ ਆਪਣਾ ਪਤੀ ਮੰਨ ਲਿਆ ਸੀ ਅਤੇ ਆਪਣੀ ਨੌਕਰੀ ਵੀ ਛੱਡ ਦਿੱਤੀ ਸੀ। ਜਦੋਂ ਸ੍ਰਿਸ਼ਟੀ ਦੇ ਪਿਤਾ ਨੂੰ ਇਹ ਸਾਰੀਆਂ ਗੱਲਾਂ ਪਤਾ ਲੱਗੀਆਂ ਤਾਂ ਉਹਨਾਂ ਨੇ ਆਪਣੀ ਬੇਟੀ ਨਾਲ ਸੰਬੰਧ ਖਤਮ ਕਰ ਲਏ, ਪਰ ਸ੍ਰਿਸ਼ਟੀ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਇਸੇ ਦੌਰਾਨ ਸ੍ਰਿਸ਼ਟੀ ਦੀ BBA ਦੀ ਪੜ੍ਹਾਈ ਵੀ ਖਤਮ ਹੋ ਗਈ। ਉਹ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੀ ਸੀ, ਇਸ ਲਈ ਹੁਣ ਸ੍ਰਿਸ਼ਟੀ ਫੈਸ਼ਨ ਡਿਜ਼ਾਈਨਰ ਦਾ ਕੋਰਸ ਕਰ ਰਹੀ ਸੀ ਅਤੇ ਇਸ ਦਾ ਖਰਚਾ ਵੀ ਇਮਰਾਨ ਹੀ ਚੁੱਕਦਾ ਸੀ। ਇਮਰਾਨ ਸ੍ਰਿਸ਼ਟੀ ਉੱਤੇ ਦੋਵੇਂ ਹੱਥਾਂ ਨਾਲ ਪੈਸਾ ਲੁਟਾ ਰਿਹਾ ਸੀ। ਉਸੇ ਦੌਰਾਨ ਸ੍ਰਿਸ਼ਟੀ ਨੇ ਆਪਣੇ ਆਪ ਨੂੰ ਫਿੱਟ ਰੱਖਣ ਲਈ ਇੱਕ ਜਿੰਮ ਜੁਆਇਨ ਕਰ ਲਿਆ ਸੀ। ਉਹ ਜਿੰਮ ਪ੍ਰੀਤਮ ਦਾ ਸੀ, ਜਿੱਥੇ ਜਤਿੰਦਰ ਮਾਨ ਟ੍ਰੇਨਰ ਸੀ। ਜਤਿੰਦਰ ਬਾਹਰੀ ਦਿੱਲੀ ਦੇ ਅਲੀਪੁਰ ਪਿੰਡ ਦੇ ਰਹਿਣ ਵਾਲੇ ਸਤਿਆ ਪ੍ਰਕਾਸ਼ ਮਾਨ ਦਾ ਪੁੱਤਰ ਸੀ। ਜਤਿੰਦਰ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਜਦੋਂ ਜਤਿੰਦਰ 2 ਸਾਲ ਦਾ ਸੀ, ਉਸਦੀ ਮਾਂ ਦੀ ਮੌਤ ਹੋ ਗਈ ਸੀ ਅਤੇ ਜਦੋਂ ਉਹ 10 ਸਾਲ ਦਾ ਹੋਇਆ ਤਾਂ ਉਸਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਜਤਿੰਦਰ ਮਾਨ ਦੀ ਇੱਕ ਭੂਆ ਮੂਲ ਵਿਕ ਵਿੱਚ ਰਹਿੰਦੀ ਸੀ। ਭਰਾ ਦੀ ਮੌਤ ਤੋਂ ਬਾਅਦ ਜਤਿੰਦਰ ਦੀ ਭੂਆ ਉਸ ਨੂੰ ਆਪਣੇ ਨਾਲ ਲੈ ਆਈ ਅਤੇ ਉਸਦਾ ਪਾਲਣ ਪੋਸ਼ਣ ਕੀਤਾ। ਜਤਿੰਦਰ ਮਾਨ ਦੀ ਭੂਆ ਦਾ ਪੁੱਤਰ ਪ੍ਰੀਤਮ ਜਤਿੰਦਰ ਨਾਲੋਂ 3 ਸਾਲ ਵੱਡਾ ਸੀ। ਜਤਿੰਦਰ ਨੇ ਆਪਣੀ ਅੱਗੇ ਦੀ ਪੜ੍ਹਾਈ ਆਪਣੇ ਫੁਫੇਰੇ ਭਰਾ ਪ੍ਰੀਤਮ ਦੇ ਨਾਲ ਹੀ ਕੀਤੀ। ਦੋਵਾਂ ਨੇ ਦਇਆ ਸਿੰਘ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ। ਪ੍ਰੀਤਮ ਅਤੇ ਜਤਿੰਦਰ ਨੂੰ ਕੁਸ਼ਤੀ ਅਤੇ ਬਾਕਸਿੰਗ ਦਾ ਸ਼ੌਕ ਸੀ। ਜਵਾਨੀ ਵਿੱਚ ਦੋਹਾਂ ਦਾ ਰੁਝਾਨ ਬਾਕਸਿੰਗ ਵੱਲ ਹੋ ਗਿਆ। ਬਾਅਦ ਵਿੱਚ ਜਤਿੰਦਰ ਮਾਨ ਅਤੇ ਪ੍ਰੀਤਮ ਨੇ ਹਰਿਆਣਾ ਸਟੇਟ ਬਾਕਸਿੰਗ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਵਾ ਲਿਆ। ਹਰਿਆਣੇ ਦੀ ਤਰਫੋਂ ਖੇਡਦਿਆਂ ਜਤਿੰਦਰ ਨੇ ਦੇਸ਼ ਵਿਦੇਸ਼ਾਂ ਵਿੱਚ ਕਈ ਮੁਕਾਬਲੇ ਜਿੱਤੇ। ਜਤਿੰਦਰ ਮਾਨ ਦੀਆਂ ਕਾਮਯਾਬੀਆਂ ਦਾ ਨਤੀਜਾ ਸੀ ਕਿ ਉਸ ਨੂੰ ਫੌਜ ਵਿੱਚ ਨੌਕਰੀ ਮਿਲ ਗਈ। ਜਤਿੰਦਰ ਨੇ ਫੌਜ ਲਈ ਵੀ ਕਈ ਵਾਰ ਮੈਡਲ ਜਿੱਤੇ। ਕਈ ਸਾਲ ਫੌਜ ਵਿੱਚ ਬਿਤਾਉਣ ਤੋਂ ਬਾਅਦ ਇਸ ਘਟਨਾ ਤੋਂ 2 ਸਾਲ ਪਹਿਲਾਂ ਜਤਿੰਦਰ ਜਿੰਮ ਟ੍ਰੇਨਰ ਬਣ ਗਿਆ। ਉਸ ਦੇ ਬਾਅਦ ਜਤਿੰਦਰ ਮਾਨ ਨੇ ਆਪਣੀ ਭੂਆ ਦੇ ਪੁੱਤਰ ਪ੍ਰੀਤਮ ਦੇ ਜਿੰਮ ਵਿੱਚ ਟ੍ਰੇਨਰ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮਾਰਚ 2017 ਵਿੱਚ ਸ੍ਰਿਸ਼ਟੀ ਨੇ ਪ੍ਰੀਤਮ ਦੇ ਜਿੰਮ ਨੂੰ ਜੁਆਇਨ ਕਰ ਲਿਆ। ਸੁੰਦਰ ਹੋਣ ਦੇ ਨਾਲ-ਨਾਲ ਜਤਿੰਦਰ ਮਾਨ ਦੀ ਸ਼ਖਸੀਅਤ ਵੀ ਆਕਰਸ਼ਕ ਸੀ। ਜਿੰਮ ਵਿੱਚ ਵਰਕਆਊਟ ਕਰਨ ਦੌਰਾਨ ਜਤਿੰਦਰ ਅਤੇ ਸ੍ਰਿਸ਼ਟੀ ਦੀ ਦੋਸਤੀ ਹੋ ਗਈ ਅਤੇ ਫਿਰ ਉਹਨਾਂ ਦੀ ਦੋਸਤੀ ਇੰਨੀ ਅੱਗੇ ਵੱਧ ਗਈ ਕਿ ਉਹ ਦੋਵੇਂ ਜਿੰਮ ਤੋਂ ਬਾਹਰ ਵੀ ਮਿਲਣ ਲੱਗੇ। ਸ੍ਰਿਸ਼ਟੀ ਨੂੰ ਮਿਲਣ ਲਈ ਜਤਿੰਦਰ ਉਸਦੇ ਫਲੈਟ ਤੇ ਵੀ ਪਹੁੰਚਣ ਲੱਗਾ। ਉਸੇ ਦੌਰਾਨ ਜਤਿੰਦਰ ਮਾਨ ਅਤੇ ਸ੍ਰਿਸ਼ਟੀ ਦੇ ਵਿਚਕਾਰ ਸਰੀਰਕ ਸੰਬੰਧ ਬਣ ਗਏ। ਜਤਿੰਦਰ ਨੇ ਸ੍ਰਿਸ਼ਟੀ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾ ਲਈ ਸੀ, ਜਿਸ ਨੂੰ ਸ੍ਰਿਸ਼ਟੀ ਮਿਟਾਉਣ ਦੀ ਬੇਨਤੀ ਕਰ ਰਹੀ ਸੀ, ਪਰ ਜਤਿੰਦਰ ਨੇ ਨਹੀਂ ਮੰਨਿਆ। ਉਸ ਅਸ਼ਲੀਲ ਵੀਡੀਓ ਕਲਿੱਪ ਦੇ ਜ਼ਰੀਏ ਜਤਿੰਦਰ ਸ੍ਰਿਸ਼ਟੀ ਨੂੰ ਬਲੈਕਮੇਲ ਕਰਦਾ ਸੀ ਅਤੇ ਜਦੋਂ ਵੀ ਉਸਦਾ ਮਨ ਹੁੰਦਾ ਸੀ, ਉਹ ਸ੍ਰਿਸ਼ਟੀ ਨੂੰ ਵੀਡੀਓ ਦੇ ਜ਼ਰੀਏ ਬਲੈਕਮੇਲ ਕਰਕੇ ਉਸ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ। ਇੰਨਾ ਹੀ ਨਹੀਂ, ਜਤਿੰਦਰ ਉਸਦਾ ਆਰਥਿਕ ਸ਼ੋਸ਼ਣ ਵੀ ਕਰਨ ਲੱਗਾ। ਸ੍ਰਿਸ਼ਟੀ ਨੇ ਕਿਹਾ ਕਿ ਉਹ ਵੀਡੀਓ ਮਿਟਾ ਦੇਣੀ ਚਾਹੀਦੀ ਹੈ, ਪਰ ਜਤਿੰਦਰ ਨੇ ਹੀ ਨਹੀਂ ਕੀਤਾ। ਇਸ ਗੱਲ ਨੂੰ ਲੈ ਕੇ ਹੀ ਇਹ ਘਟਨਾ ਵਾਪਰੀ, ਪਰ ਜਤਿੰਦਰ ਦੇ ਪਰਿਵਾਰ ਨੇ ਅਸ਼ਲੀਲ ਵੀਡੀਓ ਦੀ ਗੱਲ ਨੂੰ ਮਨਘੜਤ ਕਰਾਰ ਦਿੱਤਾ ਅਤੇ ਕਿਹਾ ਕਿ ਇਸ ਨਾਲ ਕੇਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਸਨਲੀ ਲਾਲਚ ਵੀ ਦੇਖਿਆ ਜਾਵੇ ਤਾਂ ਵੀ ਐਂਗਲ ਸਾਨੂੰ ਕਿਸੇ ਤਰੀਕੇ ਨਾਲ ਸਹੀ ਲੱਗ ਰਿਹਾ ਹੈ। ਸ੍ਰਿਸ਼ਟੀ ਨੇ ਇਹ ਗੱਲ ਆਪਣੇ ਪ੍ਰੇਮੀ ਇਮਰਾਨ ਨੂੰ ਦੱਸ ਦਿੱਤੀ। ਉਸਨੇ ਇਮਰਾਨ ਨੂੰ ਕਿਹਾ ਕਿ ਜੋ ਪੈਸੇ ਤੂੰ ਮੈਨੂੰ ਖਰਚ ਲਈ ਦਿੰਦਾ ਹੈ, ਉਹਨਾਂ ਵਿੱਚੋਂ ਅੱਧੇ ਪੈਸੇ ਤਾਂ ਜਤਿੰਦਰ ਲੈ ਜਾਂਦਾ ਹੈ।
ਉਸਨੇ ਇਮਰਾਨ ਨੂੰ ਸਾਰੀਆਂ ਗੱਲਾਂ ਦੱਸਦੇ ਕਿਹਾ ਕਿ ਇਮਰਾਨ, ਮੈਂ ਕਿਸੇ ਤਰ੍ਹਾਂ ਜਤਿੰਦਰ ਮਾਨ ਤੋਂ ਬਚਣਾ ਚਾਹੁੰਦੀ ਹਾਂ। ਇਮਰਾਨ ਨੇ ਕੁਝ ਸਮਾਂ ਸੋਚਣ ਦੇ ਬਾਅਦ ਕਿਹਾ ਕਿ ਸ੍ਰਿਸ਼ਟੀ, ਇਹ ਅਵੈਧ ਸੰਬੰਧਾਂ ਦਾ ਜਾਲ ਹੈ, ਇਸ ਵਿੱਚ ਕਿਸੇ ਨੂੰ ਤਾਂ ਮਰਨਾ ਹੀ ਪੈਂਦਾ ਹੈ। ਇਮਰਾਨ ਦੀ ਗੱਲ ਸੁਣ ਕੇ ਸ੍ਰਿਸ਼ਟੀ ਡਰ ਗਈ। ਇਮਰਾਨ ਨੇ ਅੱਗੇ ਕਿਹਾ ਕਿ ਜੇ ਤੂੰ ਸੱਚਮੁੱਚ ਜਤਿੰਦਰ ਦੀ ਬਲੈਕਮੇਲਿੰਗ ਦਾ ਸ਼ਿਕਾਰ ਹੋ ਰਹੀ ਹੈ ਤਾਂ ਤੈਨੂੰ ਹੀ ਉਸਦੀ ਹੱਤਿਆ ਕਰਨੀ ਪਵੇਗੀ। ਸ੍ਰਿਸ਼ਟੀ ਨੇ ਕਿਹਾ ਕਿ ਇਮਰਾਨ, ਮੈਂ ਜਤਿੰਦਰ ਤੋਂ ਬਹੁਤ ਪਰੇਸ਼ਾਨ ਹਾਂ, ਮੈਂ ਉਸ ਤੋਂ ਹਰ ਹਾਲ ਵਿੱਚ ਛੁਟਕਾਰਾ ਪਾਉਣਾ ਚਾਹੁੰਦੀ ਹਾਂ। ਇਮਰਾਨ ਨੇ ਕਿਹਾ, ਫਿਰ ਠੀਕ ਹੈ, ਤੂੰ ਉਸ ਨੂੰ ਖਤਮ ਕਰ ਦੇ, ਇਸ ਕੰਮ ਵਿੱਚ ਮੈਂ ਤੇਰੀ ਮਦਦ ਕਰਨ ਲਈ ਤਿਆਰ ਹਾਂ। ਇਸ ਤੋਂ ਬਾਅਦ ਇਮਰਾਨ ਨੇ ਆਪਣੇ ਡਰਾਈਵਰ ਨਸੀਫ ਅਤੇ ਸ੍ਰਿਸ਼ਟੀ ਨਾਲ ਮਿਲ ਕੇ ਇਸ ਹੱਤਿਆ ਦੀ ਯੋਜਨਾ ਬਣਾਈ। ਯੋਜਨਾ ਅਨੁਸਾਰ ਇਮਰਾਨ ਨੇ ਇੱਕ ਪਿਸਟਲ ਖਰੀਦ ਕੇ ਸ੍ਰਿਸ਼ਟੀ ਨੂੰ ਦੇ ਦਿੱਤਾ ਅਤੇ ਉਸ ਨੂੰ ਪਿਸਟਲ ਚਲਾਉਣਾ ਵੀ ਸਿਖਾਇਆ। 9 ਜਨਵਰੀ 2018 ਨੂੰ ਇਮਰਾਨ ਨੇ ਸ੍ਰਿਸ਼ਟੀ ਤੋਂ ਜਤਿੰਦਰ ਮਾਨ ਦੇ ਫੋਨ ਤੇ ਫੋਨ ਕਰਵਾਇਆ। ਸ੍ਰਿਸ਼ਟੀ ਨੇ ਜਤਿੰਦਰ ਨਾਲ ਪਿਆਰ ਭਰੀਆਂ ਗੱਲਾਂ ਕਰਦੇ ਕਿਹਾ ਕਿ ਮਾਨ, ਕੱਲ੍ਹ ਮੈਂ ਬਿਲਕੁਲ ਫ੍ਰੀ ਹਾਂ, ਇਸ ਲਈ ਮੈਂ ਸੋਚ ਰਹੀ ਹਾਂ ਕਿ ਕੱਲ੍ਹ ਤੇਰੇ ਨਾਲ ਕੁਝ ਇੰਜੋਏ ਕੀਤਾ ਜਾਵੇ। ਸ੍ਰਿਸ਼ਟੀ ਨੇ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਕੱਲ੍ਹ ਮੈਂ ਤੇਰੇ ਫਲੈਟ ਤੇ ਆ ਜਾਵਾਂ, ਉੱਥੇ ਬੈਠ ਕੇ ਅਸੀਂ ਲੋਕ ਵਾਟਿਕਾ ਪੀਵਾਂਗੇ। ਇਸ ਉੱਤੇ ਜਤਿੰਦਰ ਮਾਨ ਨੇ ਕਿਹਾ ਕਿ ਠੀਕ ਹੈ, ਤੂੰ ਆ ਜਾਈਂ, ਮੈਂ ਤੇਰਾ ਇੰਤਜ਼ਾਰ ਕਰਾਂਗਾ। ਜਤਿੰਦਰ ਉੱਥੇ ਆਪਣੇ ਭਰਾ ਪ੍ਰੀਤਮ ਦੇ AVJ height society ਵਿੱਚ ਸਥਿਤ ਫਲੈਟ ਵਿੱਚ ਰਹਿੰਦਾ ਸੀ ਅਤੇ ਫਿਰ 10 ਜਨਵਰੀ 2018 ਨੂੰ ਯੋਜਨਾ ਦੇ ਅਨੁਸਾਰ ਇਮਰਾਨ ਦਾ ਡਰਾਈਵਰ ਨਸੀਬ ਸ੍ਰਿਸ਼ਟੀ ਦੇ ਦੋਵੇਂ ਮੋਬਾਈਲ ਫੋਨ ਲੈ ਕੇ ਗਾਜ਼ੀਆਬਾਦ ਵਿੱਚ ਲੋਨੀ ਚਲਾ ਗਿਆ। ਇਹ ਇਸ ਲਈ ਕੀਤਾ ਗਿਆ ਸੀ ਤਾਂ ਜੋ ਘਟਨਾ ਦੇ ਸਮੇਂ ਸ੍ਰਿਸ਼ਟੀ ਦੀ ਲੋਕੇਸ਼ਨ ਗਾਜ਼ੀਆਬਾਦ ਵਿੱਚ ਪਾਈ ਜਾ ਸਕੇ। ਇਮਰਾਨ ਖੁਰਜਾ ਵਿੱਚ ਹੀ ਰਿਹਾ। 10 ਜਨਵਰੀ ਨੂੰ ਦੁਪਹਿਰ ਲਗਭਗ 12:30 ਵਜੇ ਸ੍ਰਿਸ਼ਟੀ ਆਟੋ ਰਾਹੀਂ ਜਤਿੰਦਰ ਮਾਨ ਦੇ ਫਲੈਟ ਤੇ ਪਹੁੰਚ ਗਈ। ਉੱਥੇ ਜਤਿੰਦਰ ਪਹਿਲਾਂ ਤੋਂ ਹੀ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਤੋਂ ਬਾਅਦ ਦੋਵਾਂ ਨੇ ਉੱਥੇ ਬੈਠ ਕੇ ਸ਼ਰਾਬ ਪੀਤੀ ਅਤੇ ਖਾਣਾ ਵੀ ਇਕੱਠਿਆਂ ਨੇ ਖਾਧਾ। ਫਿਰ ਮਾਨ ਨੇ ਆਪਣੀਆਂ ਖੁਆਇਸ਼ਾਂ ਵੀ ਪੂਰੀਆਂ ਕਰ ਲਈਆਂ। ਇਸ ਤੋਂ ਬਾਅਦ ਸ੍ਰਿਸ਼ਟੀ ਨੇ ਜਤਿੰਦਰ ਤੋਂ ਆਪਣੀ ਅਸ਼ਲੀਲ ਵੀਡੀਓ ਕਲਿੱਪ ਡਿਲੀਟ ਕਰਨ ਲਈ ਕਿਹਾ, ਪਰ ਜਤਿੰਦਰ ਅਣਸੁਣਿਆ ਕਰਦੇ ਹੋਏ ਮੂੰਹ ਦੇ ਬਲ ਗੱਦੇ ਤੇ ਲੇਟ ਗਿਆ। ਸ੍ਰਿਸ਼ਟੀ ਸਮਝ ਗਈ ਸੀ ਕਿ ਮਾਨ ਵੀਡੀਓ ਡਿਲੀਟ ਨਹੀਂ ਕਰਨ ਵਾਲਾ ਹੈ। ਇਸੇ ਦੌਰਾਨ ਸ੍ਰਿਸ਼ਟੀ ਨੇ ਆਪਣੇ ਬੈਗ ਚੋਂ ਪਿਸਟਲ ਕੱਢੀ ਅਤੇ ਜਤਿੰਦਰ ਨੂੰ ਧੜਾਧੜ 4 ਗੋਲੀਆਂ ਮਾਰ ਦਿੱਤੀਆਂ। ਕੁਝ ਹੀ ਪਲਾਂ ਵਿੱਚ ਜਤਿੰਦਰ ਦੀ ਮੌਤ ਹੋ ਗਈ। ਇਸ ਦੇ ਬਾਅਦ ਸ੍ਰਿਸ਼ਟੀ ਨੇ ਮਾਨ ਦੀ ਲਾਸ਼ ਨੂੰ ਕੰਬਲ ਨਾਲ ਢੱਕ ਦਿੱਤਾ। ਸ੍ਰਿਸ਼ਟੀ ਆਪਣੇ ਨਾਲ ਇੱਕ ਜੋੜੇ ਕੱਪੜੇ ਵੀ ਲੈ ਕੇ ਆਈ ਸੀ, ਕਿਉਂਕਿ ਪਹਿਨੇ ਹੋਏ ਕੱਪੜਿਆਂ ਤੇ ਖੂਨ ਲੱਗ ਗਿਆ ਸੀ, ਇਸ ਲਈ ਉਸਨੇ ਬਾਥਰੂਮ ਵਿੱਚ ਜਾ ਕੇ ਆਪਣੇ ਕੱਪੜੇ ਬਦਲੇ। ਫਿਰ ਫਲੈਟ ਨੂੰ ਬਾਹਰੋਂ ਬੰਦ ਕਰਕੇ ਚਾਬੀ ਆਪਣੇ ਪਰਸ ਵਿੱਚ ਰੱਖ ਦਿੱਤੀ ਅਤੇ ਮੂੰਹ ਤੇ ਸਕਾਰਫ ਬੰਨ੍ਹ ਕੇ ਸੁਸਾਇਟੀ ਤੋਂ ਬਾਹਰ ਨਿਕਲ ਗਈ। ਫਿਰ ਉਹ GIP ਮਾਲ ਪਹੁੰਚੀ, ਜਿੱਥੇ ਨੋਵਾ ਕਾਰ ਵਿੱਚ ਇਮਰਾਨ ਅਤੇ ਉਸਦਾ ਡਰਾਈਵਰ ਨਸੀਫ ਉਸਦਾ ਇੰਤਜ਼ਾਰ ਕਰ ਰਹੇ ਸਨ। ਸ੍ਰਿਸ਼ਟੀ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਨੇ ਉਸਦੇ ਪ੍ਰੇਮੀ ਇਮਰਾਨ ਅਤੇ ਉਸਦੇ ਡਰਾਈਵਰ ਨਸੀਫ ਨੂੰ ਵੀ ਗ੍ਰਿਫਤਾਰ ਕਰ ਲਿਆ। ਇਸ ਦੇ ਬਾਅਦ ਆਰੋਪੀਆਂ ਦੀ ਨਿਸ਼ਾਨਦੇਹੀ ਉੱਤੇ ਪੁਲਿਸ ਨੇ ਹੱਤਿਆ ਵਿੱਚ ਵਰਤੇ ਗਏ ਪਿਸਟਲ, 5 ਮੋਬਾਈਲ ਫੋਨ, ਮਾਨ ਦੇ ਫਲੈਟ ਦੀ ਚਾਬੀ ਅਤੇ ਸ੍ਰਿਸ਼ਟੀ ਦੇ ਖੂਨ ਨਾਲ ਲਿਬੜੇ ਕੱਪੜੇ ਵੀ ਬਰਾਮਦ ਕਰ ਲਏ, ਪਰ ਜਤਿੰਦਰ ਦਾ ਮੋਬਾਈਲ ਫੋਨ ਬਰਾਮਦ ਨਹੀਂ ਹੋ ਸਕਿਆ, ਕਿਉਂਕਿ ਸ੍ਰਿਸ਼ਟੀ ਨੇ ਹੱਤਿਆ ਦੇ ਬਾਅਦ ਰਸਤੇ ਵਿੱਚ ਹੀ ਜਤਿੰਦਰ ਦਾ ਫੋਨ ਤੋੜ ਕੇ ਸੁੱਟ ਦਿੱਤਾ ਸੀ। ਹਾਲਾਂਕਿ ਜਤਿੰਦਰ ਮਾਨ ਦੇ ਪਰਿਵਾਰ ਨੇ ਸ੍ਰਿਸ਼ਟੀ ਦੇ ਸਾਰੇ ਦੋਸ਼ਾਂ ਨੂੰ ਝੂਠਾ ਤੇ ਬੇਬੁਨਿਆਦ ਦੱਸਿਆ ਸੀ। ਮਾਨ ਦੇ ਪਰਿਵਾਰ ਦਾ ਕਹਿਣਾ ਸੀ ਕਿ ਸ੍ਰਿਸ਼ਟੀ ਜਤਿੰਦਰ ਮਾਨ ਨੂੰ ਬਦਨਾਮ ਕਰਨ ਲਈ ਅਜਿਹਾ ਕਰ ਰਹੀ ਹੈ, ਇਸ ਲਈ ਪੁਲਿਸ ਨੂੰ ਹੱਤਿਆ ਦੀ ਸਹੀ ਵਜ੍ਹਾ ਦਾ ਪਤਾ ਲਗਾਉਣਾ ਚਾਹੀਦਾ ਸੀ। ਦੂਜੇ ਪਾਸੇ ਐਸਪੀ ਦਾ ਕਹਿਣਾ ਸੀ ਕਿ ਜਤਿੰਦਰ ਦੀ ਹੱਤਿਆ ਵਿੱਚ ਪ੍ਰੇਮਿਕਾ ਦੇ ਸ਼ਾਮਿਲ ਹੋਣ ਦੀ ਗੱਲ ਸ਼ੁਰੂ ਤੋਂ ਸਪਸ਼ਟ ਸੀ, ਪਰ ਕਈ ਪ੍ਰੇਮਿਕਾ ਦੇ ਹੋਣ ਕਰਕੇ ਪੁਲਿਸ ਗੁੰਮਰਾਹ ਸੀ ਕਿ ਕਿਸ ਨੇ ਇਸ ਹੱਤਿਆ ਨੂੰ ਅੰਜਾਮ ਦਿੱਤਾ। ਪੁਲਿਸ ਨੇ ਸਾਰੀਆਂ ਪ੍ਰੇਮਿਕਾਵਾਂ ਦੀ ਫੋਟੋ ਹਾਸਲ ਕਰਕੇ ਅਤੇ ਛਾਣਬੀਣ ਕੀਤੀ, ਜਿਸ ਦੇ ਨਾਲ ਹੀ ਹੱਤਿਆ ਦੀ ਆਰੋਪੀ ਕੁੜੀ ਨੂੰ ਅਤੇ ਦੋ ਹੋਰ ਆਰੋਪੀ ਇਮਰਾਨ ਅਤੇ ਨਸੀਬ ਨੂੰ ਗ੍ਰਿਫਤਾਰ ਕਰ ਲਿਆ। ਇਮਰਾਨ ਅਤੇ ਨਸੀਬ ਤੋਂ ਵੀ ਕੁਝ ਪੁੱਛਗਿੱਛ ਕੀਤੀ ਗਈ ਅਤੇ ਫਿਰ ਤਿੰਨੇ ਆਰੋਪੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਦੋਸਤੋ, ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਤੇ ਸੁਚੇਤ ਕਰਨ ਦਾ ਹੈ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਵਿਚਾਰ ਹੈ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਜੇ ਤੁਹਾਨੂੰ ਸਾਡੀ ਮਿਹਨਤ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਧੰਨਵਾਦ ਜੀ।